18 ਜੁਲਾਈ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਫਿਲਮ Sarbala ji, ਜਿਸ ਦੀ ਪ੍ਰਮੋਸ਼ਨਸ ਸਟਾਰਕਾਸਟ ਵੱਲੋਂ ਬੜੀ ਹੀ ਧੂਮ-ਧਾਮ ਨਾਲ ਕੀਤੀ ਜਾ ਰਹੀ ਹੈ। ਤੇ ਹੁਣ ਤਸਵੀਰਾਂ ਬੀਤੇ ਦਿਨ ਦੀਆਂ ਸਾਹਮਣੇ ਆਏ ਨੇ, ਜਿੱਥੇ ਸਟਾਰਕਾਸਟ ਵੱਲੋਂ ਚੰਡੀਗੜ੍ਹ ਵਿੱਚ ਪ੍ਰਮੋਸ਼ਨਸ ਕੀਤੀਆਂ ਗਈਆਂ ਤੇ ਉੱਥੇ ਹੀ ਉਹਨਾਂ ਵੱਲੋਂ ਬੜੇ ਹੀ ਵੱਖਰੇ ਤਰੀਕੇ ਨਾਲ Sarbala ji ਫਿਲਮ ਦੀ ਪ੍ਰਮੋਸ਼ਨਸ ਕੀਤੀਆਂ ਜਾ ਰਹੀਆਂ ਹਨ। ਗਿੱਪੀ ਗਰੇਵਾਲ, ਐਮੀ ਵਿਰਕ, ਸਰਗੁਣ ਮਹਿਤਾ ਤੇ ਨਿਮਰਤ ਖਹਿਰਾ ਵੱਲੋਂ ਮੀਡੀਆ ਦੇ ਨਾਲ Games ਖੇਡੀਆਂ ਗਿਆ ਤੇ ਉੱਥੇ ਹੀ ਖੂਬ ਰੌਣਕਾਂ ਵੀ ਲਗਾਈਆਂ ਗਿਆ। ਦੱਸ ਦਈਏ ਕਿ 18 ਜੁਲਾਈ ਨੂੰ ਸਿਨੇਮਾ ਘਰਾਂ ਵਿੱਚ Sarbala ji ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਵਿੱਚ ਮੁੱਖ ਕਿਰਦਾਰ ਵਿੱਚ ਗਿੱਪੀ ਗਰੇਵਾਲ, ਐਮੀ ਵਿਰਕ, ਸਰਗੁਣ ਮਹਿਤਾ ਤੇ ਨਿਮਰਤ ਖਹਿਰਾ ਨਜ਼ਰ ਆਉਣ ਵਾਲੇ ਨੇ। ਤੇ ਇਸ ਫਿਲਮ ਨੂੰ ਮਨਦੀਪ ਕੁਮਾਰ ਵੱਲੋਂ ਡਾਇਰੈਕਟ ਕੀਤਾ ਗਿਆ ਤੇ ਕੁਮਾਰ ਤੋਰਾਨੀ ਅਤੇ ਗਿਰੀਸ਼ ਤੋਰਾਨੀ ਵੱਲੋਂ ਇਸ ਫਿਲਮ ਨੂੰ ਪ੍ਰੋਡਿਊਸ ਕੀਤਾ ਗਿਆ। ਉੱਥੇ ਹੀ ਇੰਦਰਜੀਤ ਮੋਗਾ ਵੱਲੋਂ ਇਸ ਫਿਲਮ ਨੂੰ ਲਿਖਿਆ ਗਿਆ ਹੈ। Sarbala ji ਦੀ ਸਟਾਰਕਾਸਟ ਵੱਲੋਂ ਹਰ ਦਿਨ ਬੜੇ ਵੱਖ-ਵੱਖ ਤਰੀਕੇ ਨਾਲ ਪ੍ਰਮੋਸ਼ਨਸ ਕੀਤੀਆਂ ਜਾ ਰਹੀਆਂ ਹਨ। ਹਾਲ ਹੀ ਵਿੱਚ ਉਹਨਾਂ ਵੱਲੋਂ ਫੈਨਸ ਦੇ ਘਰ ਜਾ ਕੇ ਉਹਨਾਂ ਨੂੰ ਵੀ ਮਿਲਿਆ ਗਿਆ ਸੀ ਤੇ ਹੁਣ ਉਹਨਾਂ ਵੱਲੋਂ ਮੀਡੀਆ ਦੇ ਨਾਲ Games ਖੇਡੀਆਂ ਗਿਆ ਤੇ ਉੱਥੇ ਹੀ ਰੌਣਕਾਂ ਵੀ ਲਗਾਈਆਂ ਗਿਆ। ਅੱਜ ਤੱਕ ਤੁਸੀਂ ਕਿਸੇ ਵੀ ਫਿਲਮ ਦੀ ਇਸ ਤਰ੍ਹਾਂ ਦੀ ਪ੍ਰਮੋਸ਼ਨਸ ਨਹੀਂ ਦੇਖੀਆਂ ਹੋਣਗੀਆਂ। 18 ਜੁਲਾਈ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ Sarbala ji, ਜਿਸ ਦੀਆਂ ਪ੍ਰਮੋਸ਼ਨਸ ਸਟਾਰਕਾਸਟ ਵੱਲੋਂ ਬੜੀ ਹੀ ਧੂਮਧਾਮ ਨਾਲ ਕੀਤੀਆਂ ਜਾ ਰਹੀਆਂ ਹਨ। ਉਹਨਾਂ ਵੱਲੋਂ ਚੰਡੀਗੜ੍ਹ ਵਿੱਚ ਬੀਤੇ ਦਿਨੀ ਰੌਣਕਾਂ ਵੀ ਲਗਾਈਆਂ ਗਈਆਂ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗਿੱਪੀ ਗਰੇਵਾਲ, ਸਰਗੁਣ ਮਹਿਤਾ, ਐਮੀ ਵਿਰਕ ਅਤੇ ਨਿਮਰਤ ਖਹਿਰਾ ਵੱਲੋਂ ਮੀਡੀਆ ਦੇ ਨਾਲ Games ਖੇਡੀਆਂ ਗਿਆ, ਉੱਥੇ ਹੀ ਖੂਬ ਰੌਣਕਾਂ ਵੀ ਲਗਾਈਆਂ ਗਿਆ। ਅੱਜ ਤੱਕ ਅਜਿਹੀ ਕਿਸੇ ਫਿਲਮ ਦੀ ਪ੍ਰਮੋਸ਼ਨ ਦੇਖਣ ਨੂੰ ਨਹੀਂ ਮਿਲੀ। ਹਾਲ ਹੀ ਵਿੱਚ ਉਹਨਾਂ ਵੱਲੋਂ ਅਲੱਗ-ਅਲੱਗ ਫੈਨਸ ਦੇ ਘਰਾਂ ਵਿੱਚ ਜਾ ਕੇ ਵੀ ਉਹਨਾਂ ਦੇ ਨਾਲ ਮਿਲਾਪ ਕੀਤਾ ਗਿਆ ਤੇ ਉੱਥੇ ਵੀ ਰੌਣਕਾਂ ਲਗਾਈਆਂ ਗਈਆਂ। ਤੇ ਹੁਣ ਨਵੀਂ ਤਸਵੀਰਾਂ ਚੰਡੀਗੜ੍ਹ ਤੋਂ ਸਾਹਮਣੇ ਆਈਆਂ ਨੇ, ਜਿੱਥੇ ਬੀਤੇ ਦਿਨੀ ਗਿੱਪੀ ਗਰੇਵਾਲ, ਐਮੀ ਵਿਰਕ, ਸਰਗੁਣ ਮਹਿਤਾ ਤੇ ਨਿਮਰਤ ਖਹਿਰਾ ਮੀਡੀਆ ਦੇ ਨਾਲ ਰਲ ਕੇ ਉਹਨਾਂ ਵੱਲੋਂ ਰੌਣਕਾਂ ਲਗਾਈਆਂ ਗਿਆ। ਮਨਦੀਪ ਕੁਮਾਰ ਵੱਲੋਂ ਇਸ ਫਿਲਮ ਨੂੰ ਡਾਇਰੈਕਟ ਕੀਤਾ ਗਿਆ ਤੇ 18 ਜੁਲਾਈ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ Sarbala ji, ਜਿਸ ਦੀਆਂ ਪ੍ਰਮੋਸ਼ਨਸ ਦੀਆਂ ਤਸਵੀਰਾਂ ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ।
18 ਜੁਲਾਈ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਫਿਲਮ Sarbala ji, ਜਿਸ ਦੀ ਪ੍ਰਮੋਸ਼ਨਸ ਸਟਾਰਕਾਸਟ ਵੱਲੋਂ ਬੜੀ ਹੀ ਧੂਮ-ਧਾਮ ਨਾਲ ਕੀਤੀ ਜਾ ਰਹੀ ਹੈ। ਤੇ ਹੁਣ ਤਸਵੀਰਾਂ ਬੀਤੇ ਦਿਨ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਸਟਾਰਕਾਸਟ ਵੱਲੋਂ ਚੰਡੀਗੜ੍ਹ ਵਿੱਚ ਪ੍ਰਮੋਸ਼ਨਸ ਕੀਤੀਆਂ ਗਈਆਂ ਤੇ ਉੱਥੇ ਹੀ ਉਹਨਾਂ ਵੱਲੋਂ ਬੜੇ ਹੀ ਵੱਖਰੇ ਤਰੀਕੇ ਨਾਲ Sarbala ji ਫਿਲਮ ਦੀ ਪ੍ਰਮੋਸ਼ਨਸ ਕੀਤੀਆਂ ਜਾ ਰਹੀਆਂ ਹਨ। ਗਿੱਪੀ ਗਰੇਵਾਲ, ਐਮੀ ਵਿਰਕ, ਸਰਗੁਣ ਮਹਿਤਾ ਤੇ ਨਿਮਰਤ ਖਹਿਰਾ ਵੱਲੋਂ ਮੀਡੀਆ ਦੇ ਨਾਲ Games ਖੇਡੀਆਂ ਗਿਆ ਤੇ ਉੱਥੇ ਹੀ ਖੂਬ ਰੌਣਕਾਂ ਵੀ ਲਗਾਈਆਂ ਗਿਆ। ਦੱਸ ਦਈਏ ਕਿ 18 ਜੁਲਾਈ ਨੂੰ ਸਿਨੇਮਾ ਘਰਾਂ ਵਿੱਚ Sarbala ji ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਵਿੱਚ ਮੁੱਖ ਕਿਰਦਾਰ ਵਿੱਚ ਗਿੱਪੀ ਗਰੇਵਾਲ, ਐਮੀ ਵਿਰਕ, ਸਰਗੁਣ ਮਹਿਤਾ ਤੇ ਨਿਮਰਤ ਖਹਿਰਾ ਨਜ਼ਰ ਆਉਣ ਵਾਲੇ ਨੇ। ਤੇ ਇਸ ਫਿਲਮ ਨੂੰ ਮਨਦੀਪ ਕੁਮਾਰ ਵੱਲੋਂ ਡਾਇਰੈਕਟ ਕੀਤਾ ਗਿਆ ਤੇ ਕੁਮਾਰ ਤੋਰਾਨੀ ਅਤੇ ਗਿਰੀਸ਼ ਤੋਰਾਨੀ ਵੱਲੋਂ ਇਸ ਫਿਲਮ ਨੂੰ ਪ੍ਰੋਡਿਊਸ ਕੀਤਾ ਗਿਆ। ਉੱਥੇ ਹੀ ਇੰਦਰਜੀਤ ਮੋਗਾ ਵੱਲੋਂ ਇਸ ਫਿਲਮ ਨੂੰ ਲਿਖਿਆ ਗਿਆ ਹੈ। Sarbala ji ਦੀ ਸਟਾਰਕਾਸਟ ਵੱਲੋਂ ਹਰ ਦਿਨ ਬੜੇ ਵੱਖ-ਵੱਖ ਤਰੀਕੇ ਨਾਲ ਪ੍ਰਮੋਸ਼ਨਸ ਕੀਤੀਆਂ ਜਾ ਰਹੀਆਂ ਹਨ। ਹਾਲ ਹੀ ਵਿੱਚ ਉਹਨਾਂ ਵੱਲੋਂ ਫੈਨਸ ਦੇ ਘਰ ਜਾ ਕੇ ਉਹਨਾਂ ਨੂੰ ਵੀ ਮਿਲਿਆ ਗਿਆ ਸੀ ਤੇ ਹੁਣ ਉਹਨਾਂ ਵੱਲੋਂ ਮੀਡੀਆ ਦੇ ਨਾਲ Games ਖੇਡੀਆਂ ਗਿਆ ਤੇ ਉੱਥੇ ਹੀ ਰੌਣਕਾਂ ਵੀ ਲਗਾਈਆਂ ਗਿਆ। ਅੱਜ ਤੱਕ ਤੁਸੀਂ ਕਿਸੇ ਵੀ ਫਿਲਮ ਦੀ ਇਸ ਤਰ੍ਹਾਂ ਦੀ ਪ੍ਰਮੋਸ਼ਨਸ ਨਹੀਂ ਦੇਖੀਆਂ ਹੋਣਗੀਆਂ। 18 ਜੁਲਾਈ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ Sarbala ji, ਜਿਸ ਦੀਆਂ ਪ੍ਰਮੋਸ਼ਨਸ ਸਟਾਰਕਾਸਟ ਵੱਲੋਂ ਬੜੀ ਹੀ ਧੂਮਧਾਮ ਨਾਲ ਕੀਤੀਆਂ ਜਾ ਰਹੀਆਂ ਹਨ। ਉਹਨਾਂ ਵੱਲੋਂ ਚੰਡੀਗੜ੍ਹ ਵਿੱਚ ਬੀਤੇ ਦਿਨੀ ਰੌਣਕਾਂ ਵੀ ਲਗਾਈਆਂ ਗਈਆਂ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗਿੱਪੀ ਗਰੇਵਾਲ, ਸਰਗੁਣ ਮਹਿਤਾ, ਐਮੀ ਵਿਰਕ ਅਤੇ ਨਿਮਰਤ ਖਹਿਰਾ ਵੱਲੋਂ ਮੀਡੀਆ ਦੇ ਨਾਲ Games ਖੇਡੀਆਂ ਗਿਆ, ਉੱਥੇ ਹੀ ਖੂਬ ਰੌਣਕਾਂ ਵੀ ਲਗਾਈਆਂ ਗਿਆ। ਅੱਜ ਤੱਕ ਅਜਿਹੀ ਕਿਸੇ ਫਿਲਮ ਦੀ ਪ੍ਰਮੋਸ਼ਨ ਦੇਖਣ ਨੂੰ ਨਹੀਂ ਮਿਲੀ। ਹਾਲ ਹੀ ਵਿੱਚ ਉਹਨਾਂ ਵੱਲੋਂ ਅਲੱਗ-ਅਲੱਗ ਫੈਨਸ ਦੇ ਘਰਾਂ ਵਿੱਚ ਜਾ ਕੇ ਵੀ ਉਹਨਾਂ ਦੇ ਨਾਲ ਮਿਲਾਪ ਕੀਤਾ ਗਿਆ ਤੇ ਉੱਥੇ ਵੀ ਰੌਣਕਾਂ ਲਗਾਈਆਂ ਗਈਆਂ। ਤੇ ਹੁਣ ਨਵੀਂ ਤਸਵੀਰਾਂ ਚੰਡੀਗੜ੍ਹ ਤੋਂ ਸਾਹਮਣੇ ਆਈਆਂ ਨੇ, ਜਿੱਥੇ ਬੀਤੇ ਦਿਨੀ ਗਿੱਪੀ ਗਰੇਵਾਲ, ਐਮੀ ਵਿਰਕ, ਸਰਗੁਣ ਮਹਿਤਾ ਤੇ ਨਿਮਰਤ ਖਹਿਰਾ ਮੀਡੀਆ ਦੇ ਨਾਲ ਰਲ ਕੇ ਉਹਨਾਂ ਵੱਲੋਂ ਰੌਣਕਾਂ ਲਗਾਈਆਂ ਗਿਆ। ਮਨਦੀਪ ਕੁਮਾਰ ਵੱਲੋਂ ਇਸ ਫਿਲਮ ਨੂੰ ਡਾਇਰੈਕਟ ਕੀਤਾ ਗਿਆ ਤੇ 18 ਜੁਲਾਈ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ Sarbala ji, ਜਿਸ ਦੀਆਂ ਪ੍ਰਮੋਸ਼ਨਸ ਦੀਆਂ ਤਸਵੀਰਾਂ ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ।